M L A doctor Charanjit Singh Chamkaur Sahib ਪਹੁੰਚੇ ਨੇ ਹਸਪਤਾਲ ਸਰਕਾਰੀ, ਜਿੱਥੇ ਕਿ ਵੀਰ ਤੂੰ ਸਾਨੂੰ ਧਿਆਨ ਰੱਖੀ, ਸਾਡੇ ਮੂਹਰੇ ਨਹੀਂ ਆਉਣਾ, ਧਿਆਨ ਰੱਖੀ ਮਾੜਾ ਜਿਹਾ। ਐਮਐਲਏ ਸਾਹਿਬ ਚਮਕੌਰ ਸਾਹਿਬ ਪਹੁੰਚੇ ਨੇ।
ਐਸਐਮਓ ਸਾਹਿਬ ਆਏ?
ਸੌਰੀ, ਐਮਐਲਏ ਸਾਹਿਬ ਹਲਕਾ ਚਮਕੌਰ ਸਾਹਿਬ ਦੇ ਐਸਐਮਓ ਸਾਹਿਬ ਦੇ ਦਫ਼ਤਰ 'ਚ ਪਹੁੰਚ ਰਹੇ ਨੇ।
ਕਿਵੇਂ ਜੀ, ਠੀਕ ਹੋ? ਕਿੱਦਾਂ ਆਏ? ਦਵਾਈ ਲੈ ਮਿਲ ਰਹੀਆਂ ਦਵਾਈਆਂ ਵਗੈਰਾ? ਕੋਈ ਪ੍ਰੋਬਲਮ ਕੋਈ ਪ੍ਰੋਬਲਮ ਪ੍ਰੋਬਲਮ ਹੈਗੀ? ਹਾਂਜੀ, ਕਿਵੇਂ, ਠੀਕ ਹੈ? ਡਾਕਟਰ ਮਿਲਦੇ ਆ? ਮਿਲ ਰਹੇ ਡਾਕਟਰ? ਠੀਕ ਹੈ ਜੀ।
ਆਜੋ ਆਜੋ। ਐਮਐਲਏ ਡਾਕਟਰ ਚਰਨਜੀਤ ਜੋ ਕਿ ਚਮਕੌਰ ਸਾਹਿਬ ਦੇ ਸਰਕਾਰੀ ਹਸਪਤਾਲ ਦੇ ਵਿੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਨ ਪਹੁੰਚੇ ਨੇ।
ਕੌਣ ਨੇ? ਕੌਣ ਹੈ ਜੀ? ਹਾਂ, ਦੱਸੋ ਵੀ ਠੇਕੇਦਾਰ ਕੌਣ ਹੈ ਇਹਨਾਂ ਦੇ?
ਕੰਟਰੈਕਟਰ ਆਏ ਹੋਏ ਜੀ।
ਕਿਉਂ?
ਉਹ ਕਹਿੰਦੇ ਕੋਈ ਏਰੀਏ 'ਚ ਸਾਡੀ ਕੋਈ ਮੀਟਿੰਗ ਹੋਣੀ ਹੈ।
ਤੂੰ ਵੀ ਮੂਹਰੇ ਨਾ ਆ ਬਾਬੇ, ਥੋੜਾ ਜਿਹਾ ਸਾਈਡ ਹੋ ਜਾ ਬਾਬੇ, ਤੂੰ ਮੂਹਰੇ
ਨੇਹਾ ਉਹਨਾਂ ਨੂੰ ਲਾਇਆ ਸੀ, ਸਾਹਿਬ ਨੂੰ ਕਹਿ ਰਹੇ ਆ।
ਤੁਸੀਂ ਦੇਖ ਰਹੇ ਹੋ ਪ੍ਰੋਜੈਕਟ ਚੱਲ ਰਿਹਾ ਹੈ?
ਬਾਬੇ ਪਿੱਛੇ ਆ ਜਾ,
ਇੰਨਾ ਸਲੋ ਕਿਉਂ?
ਸਰ, ਉਹ ਫੰਡਾਂ ਕਰਕੇ ਸਰ ਤਿੰਨ ਸੌ ਚੌਦਾਂ ਲੱਖ ਰੁਪਇਆ ਉਹ ਚਾਹੀਦਾ ਜੀ, ਤਿੰਨ ਕਰੋੜ ਚੌਦਾਂ ਲੱਖ
ਫੰਡ ਆਏ ਨਹੀਂ ਹਲੇ ਹੈਂ?
ਇਹਨੂੰ ਅੱਗੇ ਹੋਣ ਦੇ।
ਰੁਪਇਆ। ਇਹ ਅਸੀਂ ਐਸਟੀਮੇਟ ਭੇਜਿਆ ਹੋਇਆ ਜੀ ਆਪਣੇ ਹੈੱਡਕੁਆਟਰ।
ਨਹੀਂ, ਹੁਣ ਲਾਸਟ ਕਦੋਂ ਰਿਲੀਜ਼ ਹੋਏ ਫੰਡ?
ਸਰ, ਲਾਸਟ ਉਸ ਟਾਈਮ ਜਦੋਂ ਪਹਿਲਾਂ ਤੁਸੀਂ ਆਏ ਸੀ ਜੀ, ਪਚਵੰਜਾ ਲੱਖ ਰੁਪਇਆ ਜਦ ਆ ਗਿਆ ਸੀਗਾ ਜੀ।
ਹਾਂ,
ਉਸ ਟਾਈਮ ਸਾਡੀ ਜਿਹੜੀ ਅਲਾਟ ਕੀਤੀ ਅਮਾਉਂਟ ਆ, ਉਹ ਖਤਮ ਹੋ ਗਈ ਜੀ, ਸਾਢੇ ਦਸ ਕਰੋੜ।
ਹੂੰ
ਹੁਣ ਉਸ ਤੋਂ ਇਲਾਵਾ ਅਸੀਂ ਸਰ ਹੋਰ ਪੈਸੇ ਉਹਨਾਂ ਨੂੰ ਦੇ ਨਹੀਂ ਸਕਦੇ ਜਦ ਤੱਕ ਸਾਡਾ ਐਸਟੀਮੇਟ ਨਹੀਂ ਪਾਸ ਹੁੰਦਾ, ਤੇ ਐਸਟੀਮੇਟ ਅਸੀਂ ਭੇਜਿਆ ਹੋਇਆ ਸਰ।
ਐਸਟੀਮੇਟ ਕਿਉਂ ਨਹੀਂ ਪਾਸ ਕਰੀ?
ਨਹੀਂ ਸਰ, ਸਾਡੇ ਮਤਲਬ ਫੰਡ ਚਾਹੀਦੇ, ਫੰਡ ਪਾਸ ਹੋ ਗਏ, ਐਸਟੀਮੇਟ ਤਾਂ ਸਰ ਉਸੇ ਟਾਈਮ ਹੋ ਜਾਣਾ ਸੀ। ਇਹ ਐਸਈ ਸਾਹਿਬ ਨੂੰ ਭੇਜਿਆ ਹੋਇਆ ਜੀ।
ਕੌਣ ਹੈ ਤੁਹਾਡੇ ਐਸਓ ਸਾਹਿਬ?
ਦੀਪਾਂਕਰ ਗੁਪਤਾ ਹੈ ਜੀ, ਦੀਪਾਂਕਰ ਗੁਪਤਾ।
ਹੂੰ ਹੈਗਾ ਨੰਬਰ ਉਹਨਾਂ ਦਾ?
ਹਾਂਜੀ, ਨੰਬਰ ਹੈ
ਦਿਓ। ਕਦੋਂ ਦਾ ਭੇਜਿਆ ਹੋਇਆ?
ਸਰ। ਇਹ ਭੇਜਿਆ ਹੋਇਆ ਜੀ ਸਤਾਈ ਪੰਜ ਇਹ ਭੇਜੇ
ਇਹ ਪਾਸ ਹੋਏਗਾ ਫਿਰ ਕੰਮ ਸ਼ੁਰੂ ਹੋਣਾ
ਫੰਡ ਆ ਜਾਣਗੇ ਸਰ ਉਸ ਤੋਂ ਬਾਅਦ।
ਇਸ ਤੋਂ ਬਾਅਦ।
ਹਾਂਜੀ, ਫੰਡ ਆ ਜਾਣਗੇ।
ਹੂੰ ਰੋਲ ਨੰਬਰ ਕਿੰਨੇ ਦਾ ਭੇਜਿਆ ਇਹ?
ਸੱਤ ਅੱਠ ਤਿੰਨ ਸੱਤ। ਇਹ ਸਰ ਤਿੰਨ ਸੌ ਚੌਦਾਂ ਲੱਖ ਐਕਸਟਰਾ ਜਿਹੜੇ ਚਾਹੀਦੇ ਸਾਨੂੰ, ਜਿਹੜੇ ਅਲਾਟ ਤੋਂ ਐਕਸਟਰਾ ਨੇ।
ਕੰਪਲੀਸ਼ਨ ਤੱਕ ਕੰਮ।
ਹਾਂਜੀ ਹਾਂਜੀ ਇਹ ਗਿਆਰਾਂ ਸੌ ਪਹਿਲਾਂ, ਇਹ ਚੌਦਾਂ ਸੌ ਗਿਆਰਾਂ ਹੋ ਗਿਆ।
ਹੂੰ
ਇਹ ਇੱਥੇ ਜੀ ਤਿੰਨ ਸੌ ਚੌਦਾਂ ਲੱਖ, ਤਿੰਨ ਸੌ ਚੌਦਾਂ ਲੱਖ ਜਿਹੜੀ ਵੱਧ ਲੋੜੀਂਦੇ ਆ।
ਹੂੰ ਦੋ number
ਠੀਕ ਹੈ ma'am, seven eight three seven double one one seven seven one.
Seven one.
ਹਾਂਜੀ, ਜੀ ਪੰਕਜ
ਇਹ ਕੌਣ ਨੇ?
ਐਸ ਸੀ ਹੈ ਜੀ, ਸੁਪਰਟੈਂਡੈਂਟ।
ਇਹ ਐਸਟੀਮੇਟ ਹੈ।
ਇਹ ਸਰ ਰਿਪਲਾਈ ਦਿੱਤਾ ਸੀਗਾ, ਐਸਟੀਮੇਟ ਤੇ ਆਬਜ਼ਰਵੇਸ਼ਨ ਲੱਗਿਆ ਜੀ, ਖਾਮੀਆਂ ਸੀਗੀਆਂ ਕੁਛ, ਉਹ ਫਿਰ ਪੂਰੀਆਂ ਕਰਕੇ ਹੀ ਕੀਤਾ।
ਹੂੰ ਹੈਲੋ, ਹਾਂਜੀ, ਦੀਪੰਕਰ ਜੀ ਬੋਲ ਰਹੇ ਹੈ ਐਸਸੀ? ਦੀਪੰਕਰ ਜੀ, ਮੈਂ ਐਮਐਲਏ ਬੋਲ ਰਿਹਾ ਚਮਕੌਰ ਸਾਹਿਬ ਤੋਂ। ਇੱਕ ਨਮਸਕਾਰ। ਇੱਕ ਸਾਡੇ ਹਸਪੀਟਲ ਬਣ ਰਿਹਾ ਇੱਥੇ ਚਮਕੌਰ ਸਾਹਿਬ, ਉਹਦੇ ਫੰਡਸ ਕਿਉਂ ਡਿਲੇ ਹੋ ਰਹੇ ਇੰਨੇ ਜ਼ਿਆਦਾ? ਇਹਨਾਂ ਨੇ ਤੁਹਾਨੂੰ ਸਤਾਈ ਪੰਜ ਦਾ ਭੇਜਿਆ ਹੋਇਆ ਐਸਟੀਮੇਟ, ਔਰ ਇਹ ਜਿਹੜਾ ਕੰਮ ਹੈ ਇੱਕ ਸਾਲ ਦੇ ਅੰਦਰ ਬਣਨਾ ਸੀ ਤੇ ਆਹ ਦੇਖ ਲਓ ਵੀ ਡੇਢ ਸਾਲ ਹੋ ਚੁੱਕਾ ਹੈ, ਹਲੇ ਵੀ ਅਨਕੰਪਲੀਟ ਪਿਆ, ਇਨਕੰਪਲੀਟ ਪਿਆ। ਹੂੰ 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 ਕੋਈ ਗੱਲ ਨਹੀਂ, ਫਿਰ ਵਾਧ ਵਾਧਾ ਤਾਂ ਹੁੰਦਾ ਹੀ ਹੈ ਵਿਦ ਟਾਈਮ। ਨਹੀਂ, ਹੁਣ ਕੀ ਸਟੇਟਸ ਦੱਸੋ ਮੈਨੂੰ ਇਸ ਦਾ। ਹੁਣ ਤਿੰਨ, ਇਹਨਾਂ ਨੇ ਤਿੰਨ ਕਰੋੜ ਚੌਦਾਂ ਲੱਖ ਦਾ ਭੇਜਿਆ ਹੋਇਆ ਤੁਹਾਡੇ ਕੋਲ, ਇਹ ਕੀ ਸਟੇਟਸ ਹੈ ਇਹਦਾ? ਹੂੰ
ਬਾਈ ਯਾਰ, ਤੁਸੀਂ ਤਾਂ ਚੁੱਪ ਕਰ ਜਾਓ।
ਇਹ ਮੇਰਾ ਨੰਬਰ ਹੈ, ਇਹਦਾ ਅਰਲੀਐਸਟ ਇਹਨੂੰ ਕਰਕੇ ਮੈਨੂੰ ਦੱਸੋ ਵੀ ਕਿਉਂ ਇਹ ਪੈਂਡਿੰਗ ਪਿਆ, ਠੀਕ ਹੈ ਜੀ? ਔਰ ਅਗਰ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਵੀ ਉੱਪਰ ਕਹਿਣਾ ਕਿਸੇ ਨੂੰ, ਮੈਨੂੰ ਦੱਸੋ, ਠੀਕ ਹੈ ਜੀ? ਇਹਨੂੰ ਐਟ ਦਾ ਅਰਲੀਐਸਟ ਕਰੋ, ਲੋਕ ਸਫਰ ਕਰ ਰਹੇ ਆ। ਇੱਕ ਸਾਲ ਦੇ ਅੰਦਰ ਬਣਨਾ ਸੀ, ਮੇਰੇ ਖਿਆਲ ਡੇਢ ਪੌਣੇ ਦੋ ਸਾਲ ਹੋ ਗਏ, ਠੀਕ ਹੈ ਜੀ? ਤੇ ਮੈਨੂੰ ਤੁਸੀਂ ਕਦੋਂ ਮੰਗਲਵਾਰ ਦੱਸੋਗੇ?
ਨਹੀਂ, ਜਾਂ ਜਾਂ ਨਹੀਂ, ਜਾਂ ਦਾ ਮਤਲਬ ਨਹੀਂ, ਤੁਸੀਂ ਮੰਗਲ ਨਹੀਂ ਦੱਸ ਸਕਦੇ, ਬੁੱਧਵਾਰ ਦੱਸੋ, ਔਰ ਬੁੱਧਵਾਰ ਫਿਰ ਦੱਸਣਾ ਪਊਗਾ। ਠੀਕ ਹੈ ਜੀ, ਚਲੋ ਠੀਕ। ਕੀ ਨਾਮ ਸੀ ਉਹਨਾਂ ਦਾ?
ਇਹਨਾਂ ਦਾ ਸਰ ਦੀਪੰਕਰ ਗੁਪਤਾ,
ਐਕਸੀਅਨ
ਇਹ ਐਸਸੀ ਹੈ ਜੀ, ਸੁਪਰਟੈਂਡੈਂਟ
ਕਿਹੜਾ department?
P H S, Punjab Health System Corporation.
ਹਾਂਜੀ ਡਾਕਟਰ ਸਾਹਿਬ, ਕਿੰਨੇ ਡਾਕਟਰ ਨੇ ਇੱਥੇ ਆਪਣੇ?
ਸਰ, ਇਸ ਟਾਈਮ ਤੇ ਪ੍ਰੈਜ਼ੈਂਟ ਜਿਹੜੇ ਹੈਗੇ ਆਪਣੇ ਕੋਲ ਤਿੰਨ ਹੀ ਨੇ, ਤਿੰਨ ਡਾਕਟਰ ਨੇ ਸਰ।
ਹੈਂ,
ਦੋ ਡਾਕਟਰ ਛੁੱਟੀ ਤੇ ਨੇ, ਇੱਕ ਡਾਕਟਰ ਮਰੀਜ਼ ਤੋਂ ਡੈਪੂਟੇਸ਼ਨ ਤੇ ਆਏ ਹੋਏ ਨੇ, ਬਾਕੀ ਦੋ ਦੋ ਜਾਣੇ।
ਚੌਵੀ ਆਵਰਸ ਚੱਲ ਰਿਹਾ ਸਭ
ਹਾਂਜੀ ਸਰ, ਅਸੀਂ ਤਿੰਨ ਜਾਣੇ ਚੌਵੀ ਚੌਵੀ ਘੰਟੇ ਕਰਦੇ ਪਏ ਹਾਂ।
ਠੀਕ ਹੈ? ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਮੈਡੀਸਨ ਦੀ ਜਾਂ ਕੋਈ ਹੋਰ?
ਮੈਡੀਸਿਨ ਤੋਂ ਆ ਰਹੀ ਹੈ ਸਰ, ਮੈਡੀਸਿਨ ਪ੍ਰੋਪਰ ਮਿਲਦੀ ਪਈ ਹੈ।
ਹੈ, ਮੈਡੀਸਨ ਆ ਰਹੀ ਹੈ? ਅੱਛਾ, ਡਾਕਟਰ ਕਿੰਨਿਆਂ ਦੀ ਸ਼ਾਰਟੇਜ ਹੈ?
ਡਾਕਟਰ ਸਰ ਸਪੈਸ਼ਲਿਸਟ, ਮੈਂ ਸਪੈਸ਼ਲਿਸਟ ਹਾਂ ਮੈਂ ਵੀ ਸਰ ਮੈਡੀਸਿਨ ਸਪੈਸ਼ਲਿਸਟ ਹੈ।
ਹਾਂ,
ਪੋਸਟ ਮੇਰੀ ਤਾਂ ਹੈਲਪਫੁਲ ਹੈ। ਬਾਕੀ ਸਰ ਸਰਜਨ ਨਹੀਂ ਹੈਗਾ, ਗਾਇਨੋਕੋਲੋਜਿਸਟ ਵੀ ਨਹੀਂ ਹੈਗਾ ਇੱਥੇ। ਹਾਂਜੀ, ਬਾਕੀ ਸਪੈਸ਼ਲਿਸਟ ਪੋਸਟਾਂ ਬਾਕੀ ਸਰ ਵੇਕੈਂਟ ਹੈ।
ਪੋਸਟ ਖਾਲੀ ਹੈ।
ਹਾਂਜੀ ਸਰ, ਹਾਂਜੀ।
ਅੱਛਾ, ਸਰਜਨ ਤੇ
ਸਰਜਨ ਦੀ ਖਾਲੀ ਹੈ ਸਰ, ਗਾਇਨੋਕੋਲੋਜਿਸਟ ਦੀ ਖਾਲੀ ਹੈ।
ਈਐਮਓ ਪੂਰੇ ਆ?
ਈਐਮਓ ਸਰ ਸਾਡੇ ਕੋਲ ਅ, ਚਾਰ ਹੈਗੇ ਆ। ਪੂਰੇ ਨੇ।
ਇੱਥੇ ਡੈਂਟਲ ਡਾਕਟਰ ਹੈ?
ਡੈਂਟਲ ਡਾਕਟਰ ਹੈਗੇ ਸਰ।
ਆਏ ਹੋਏ ਆ?
ਹਾਂਜੀ ਸਰ।
ਆਏ ਹੋਏ ਆ?
ਹਾਂਜੀ ਹਾਂਜੀ।
ਬੁਲਾਓ ਜਰਾ। ਠੀਕ ਹੈ ਜੀ, ਬਾਅਦ ਹੋ ਗਿਆ, ਬਾਕੀ ਤਾਂ ਮੈਂ ਪਰਸਨਲ ਗੱਲ
ਨਹੀਂ, ਫਿਰ ਆਪਾਂ ਗੱਲ ਕਰ ਲਈਏ।
ਕਰੋ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਚਮਕੌਰ ਸਾਹਿਬ ਹਸਪਤਾਲ 'ਚ ਆਏ ਆ। ਕਾਫੀ ਦਿਨ, ਇੱਕ ਸਾਲ ਦਾ ਸਮਾਂ ਸੀਗਾ ਜਿਹੜਾ ਕੰਮ ਪੂਰਾ ਹੋਣਾ ਸੀ, ਪਰੰਤੂ ਅਜੇ ਵਿੱਚ ਲਟਕਦਾ ਤੇ ਲੋਕ ਬਹੁਤ ਪਰੇਸ਼ਾਨ ਹੋ ਰਹੇ।
ਬਿਲਕੁਲ ਉਸੇ ਬਾਰੇ ਮੈਂ ਗੱਲ ਕੀਤੀ ਹੈ। ਐਕਚੁਅਲੀ ਪ੍ਰੋਬਲਮ ਇਹ ਹੈ ਕਿ ਜਿਹੜਾ ਪ੍ਰੋਜੈਕਟ ਸੀ ਨਾ ਪਹਿਲਾਂ, ਉਹਨੂੰ ਪਹਿਲਾਂ ਇਹ ਜੋ ਅਸੀਂ ਬੇਸਮੈਂਟ ਬਣਾਈ ਹੈ ਉਹ ਵਿੱਚ ਹੈ ਨਹੀਂ ਸੀ। ਇਹ ਰਿਵਾਈਜ਼ ਕੀਤਾ ਗਿਆ ਸੀ ਤਾਂ ਕਿ ਜਿਹੜੀ ਤੁਸੀਂ ਦੇਖਿਆ ਕਿ ਇੱਕ ਇੱਕ ਮੰਜ਼ਲ ਹੋਰ ਇਹਦੇ ਚ ਐਡ ਹੋਈ ਹੈ, ਤੇ ਉਹ ਮੰਜ਼ਲ ਤਾਂ ਬਣਾਤੀ ਪਰ ਉਹਦੀ ਅਪਰੂਵਲ ਮੈਂ ਪੀਂਦਾ ਚਾਹੁੰਦਾ, ਪ੍ਰਾਇਰ ਅਪਰੂਵਲ ਨਹੀਂ ਲਿੱਤੀ ਗਈ, ਤੇ ਉਹਦੇ ਕਰਕੇ ਇਹ ਜਿਹੜਾ ਇਹੀ ਹੈ ਜੇਈ ਸਾਹਿਬ,
ਜੀ
ਹਾਂਜੀ ਸਰ, ਹਾਂਜੀ ਹਾਂਜੀ।
ਉਹਦਾ ਅਪਰੂਵਲ ਨਹੀਂ ਸੀ ਲਿੱਤਾ। ਮਤਲਬ ਇਹ ਡਿਪਾਰਟਮੈਂਟ ਲੈਵਲ ਤੇ ਹੀ ਜਿਹੜੀ ਕੁਤਾਹੀ ਹੋਈ ਹੈ, ਜਿਸ ਕਾਰਨ ਕਿ ਡਿਲੇ ਹੋਇਆ।
ਜੀ
ਲੇਕਿਨ ਮੇਰੀ ਹੁਣੇ ਉਹਨਾਂ ਨਾਲ ਗੱਲ ਹੋਈ ਹੈ, ਬੁੱਧਵਾਰ ਨੂੰ ਉਹ ਮੈਨੂੰ ਦੱਸਣਗੇ ਕਿ ਇਹ ਜੋ ਇਹਨਾਂ ਨੇ ਹੋਰ ਰਿਕੁਆਇਰਮੈਂਟ ਸੀ ਉਹ ਚੌਦਾਂ ਲੱਖ ਦੀ ਭੇਜੀ ਹੈ, ਹੋ ਜਾਏਗਾ, ਕੋਈ ਐਸੀ ਗੱਲ ਨਹੀਂ ਕਿ
ਤਿੰਨ ਕਰੋੜ ਚੌਦਾਂ ਲੱਖ ਦਾ ਜੀ। ਜੀ ਹੋ ਜਾਏਗਾ ਜੀ। ਇਹ ਸਰ ਤੇ ਇੱਕ ਹੋਰ, ਉਰੇ ਐਂਬੂਲੈਂਸ ਨਹੀਂ ਹੈਗੀ, ਨਾ ਡਰਾਈਵਰ ਆ। ਇਹ ਕੀ ਕਾਰਨ ਆ ਵੀ ਲੋਕ ਪਰੇਸ਼ਾਨ ਹੁੰਦੇ? ਕਈ ਬੰਦਿਆਂ ਨੂੰ ਆਪਣੀ ਜਾਨ ਤੋਂ ਹੱਥ ਵੀ ਧੋਣਾ ਪਿਆ ਵੀ ਡਰਾਈਵਰ ਨਾ ਹੋਣ ਕਾਰਨ ਐਂਬੂਲੈਂਸ ਦੇ,
ਹੈ ਇੱਦਾਂ ਦੀ ਗੱਲ ਤਾਂ
ਸਰ।
ਡਰਾਈਵਰ ਨੂੰ ਤਨਖਾਹ ਨਾ ਮਿਲਣ ਤੇ ਕੰਮ ਛੱਡ ਗਏ।
ਜਾਨ ਤੋਂ ਜਾਨ ਤੋਂ ਹੱਥ ਤਾਂ ਨਹੀਂ ਧੋਣਾ ਪਿਆ, ਅਸੀਂ ਐਂਬੂਲੈਂਸ ਅਰੇਂਜ ਇੱਕ ਸੌ ਅੱਠ ਅਰੇਂਜ ਕਰ ਦਿੰਦੇ ਹਾਂ ਟਾਈਮ 'ਤੇ।
ਨਹੀਂ। ਹਾਂ ਹਾਂ, ਮਤਲਬ ਉਹ ਜ਼ਿਆਦਾ ਕਹਿ ਰਹੇ ਹੈ ਨਾ।
ਹਾਂਜੀ ਸਰ।
ਤੇ ਇਹ ਦੱਸੋ ਵੀ ਐਂਬੂਲੈਂਸ ਹੈ?
ਐਂਬੂਲੈਂਸ ਡਰਾਈਵਰ ਨਹੀਂ ਹੈਗਾ ਸਰ।
ਐਂਬੂਲੈਂਸ ਹੈ, ਡਰਾਈਵਰ ਫਿਰ ਕਿਵੇਂ ਮੈਨੇਜ ਕਰਦੇ ਹੋ?
ਹਾਂਜੀ, ਐਂਬੂਲੈਂਸ ਡਰਾਈਵਰ ਸਰ ਅਸੀਂ ਪੰਜ ਵਾਰੀ ਲਿਖ ਚੁੱਕੇ ਹਾਂ ਗੌਰਮੈਂਟ ਨੂੰ ਤਾਂ ਕਿ ਵੀ ਸਾਨੂੰ ਡਰਾਈਵਰ ਪ੍ਰੋਵਾਈਡ ਕੀਤਾ ਜਾਵੇ।
ਤੇ ਹੁਣ ਵਿਦਾ ਮਤਲਬ ਐਂਬੂਲੈਂਸ ਖੜੀ ਹੈ, ਡਰਾਈਵਰ ਹੈ ਨਹੀਂ।
ਹਾਂਜੀ ਹਾਂਜੀ ਅਸੀਂ ਫਿਰ ਇੱਕ ਸੌ ਅੱਠ ਨੂੰ ਕਾਲ ਕਰਦੇ ਹਾਂ, ਜਿਹੜੀ ਤਾਂ ਸਾਡੇ ਕੋਲ ਇੱਥੇ ਹੁੰਦੀ ਹੈ, ਉਹ ਅਗਰ ਤੋਂ ਨਹੀਂ ਕਿਤੇ ਗਈ ਹੋਈ ਫਿਰ ਤਾਂ ਸਰ ਇਮੀਡੀਏਟਲੀ ਮਿਲ ਜਾਂਦੀ ਹੈ, ਨਹੀਂ ਤਾਂ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਸਾਨੂੰ ਵੇਟ ਕਰਨਾ ਪੈਂਦਾ।
ਹੂੰ
ਸਰ, ਤਿੰਨ ਤਿੰਨ ਘੰਟੇ, ਚਾਰ ਚਾਰ ਘੰਟੇ ਵੇਟ ਕਰਨੀ ਪੈਂਦੀ ਹੈ ਜੀ ਇਸ ਚੀਜ਼ ਦੇ ਲਈ।
ਨਹੀਂ ਸਰ, ਚਾਰ ਘੰਟੇ ਜਿਹੜੀ ਪਹਿਲਾਂ ਖਬਰ ਲਗਾਈ ਹੈ ਸਰ, ਚਾਰ ਘੰਟੇ ਨਹੀਂ, ਮਰੀਜ਼ ਅੱਧੇ ਘੰਟੇ ਵਿੱਚ ਰੈਫਰ ਹੋ ਗਿਆ ਸੀ ਲੋਕਲ, ਮਰੀਜ਼ ਵੀ ਬਿਲਕੁਲ ਠੀਕ ਸੀਗਾ।
ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ, ਕੋਈ ਡੈਥ ਨਹੀਂ ਹੋਈ ਸਰ ਐਂਬੂਲੈਂਸ ਡਿਲੇ ਕਰਕੇ।
ਐਨੀਵੇ ਦੇਖੋ, ਡਾਕਟਰ ਬੈਠੇ ਆ, ਕੋਈ ਇਦਾਂ ਦੀ ਗੱਲ ਨਹੀਂ ਵੀ ਕਿਸੇ ਨੂੰ ਜਾਨ ਤੋਂ ਹੱਥ ਧੋਣਾ ਪਿਆ।
ਪਰ ਡਰਾਈਵਰ ਤਾਂ ਨਹੀਂ ਹੈ ਨਾ ਜੀ।
ਮੈਂ ਮੰਨਦਾ, ਮੈਂ ਮੰਨ ਉਹੀ ਇਹਨਾਂ ਕੋਲ ਇੱਕ ਸੌ ਅੱਠ ਦਾ ਡਰਾਈਵਰ ਹੈ, ਉਹ ਮੈਨੇਜ ਕਰ ਰਿਹਾ, ਪਰ ਮੈਂ ਕਰਦਾ ਗੱਲ ਵੀ ਜਲਦ ਇੱਥੇ ਜਿਹੜਾ ਡਰਾਈਵਰ ਰੱਖਿਆ ਜਾਵੇ।
ਜੀ ਜੀ
ਕੀ ਲੱਗਦਾ ਸਰ, ਕਿੰਨੇ ਕੁ ਸਮੇਂ 'ਚ ਬਣ ਜਾਏਗਾ ਜੀ ਇਹ ਹਸਪਤਾਲ ਤਿਆਰ ਹੋ ਜਾਏਗਾ?
ਆਲਮੋਸਟ ਤਿਆਰ ਹੈ, ਜਾਂ ਫੰਡਸ ਦੀ ਗੱਲ ਹੈ, ਦੋ ਤਿੰਨ ਮਹੀਨੇ ਦੇ ਅੰਦਰ ਮੈਂ ਕਰਦਾ।
ਹਾਂਜੀ ਹਾਂਜੀ, ਅਗਰ ਫੰਡਸ ਆ ਜਾਂਦੇ ਸਰ।
ਮੇਰਾ ਗੱਲ within a weeks I hope ਕਿ ਫੰਡਸ ਆ ਜਾਣ।
ਜਿਹੜੀ ਜਿਹੜੀ ਡਾਕਟਰਾਂ ਦੀ ਕਮੀ ਸਰ, ਉਹ ਕਦੋਂ ਤੱਕ ਪੂਰੀ ਹੋ ਜਾਏਗੀ?
ਡਾਕਟਰ ਦੋ ਘੱਟ ਹੈ ਇੱਥੇ, ਉਹ ਵੀ ਕਰ ਰਹੇ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਰੇਤਾ ਹੀ ਵੇਚਿਆ, ਉਹਨਾਂ ਨੇ ਮੈਡੀਕਲ ਕਾਲਜ ਨਹੀਂ ਬਣਾਏ। ਸਾਡੀ ਸਰਕਾਰ ਹੁਣ ਮੈਡੀਕਲ ਕਾਲਜ ਬਣਾ ਰਹੀ ਹੈ, ਡਾਕਟਰ ਹੋਰ ਵੱਧ ਆਉਣਗੇ। ਪਹਿਲਾਂ ਤਾਂ ਸਰਕਾਰਾਂ ਨੂੰ ਇਹਨਾਂ ਵੱਲ ਧਿਆਨ ਹੀ ਨਹੀਂ ਸੀ, ਨਾ ਸਿਹਤ ਵੱਲ ਨਾ ਲੋਕਾਂ ਦੀ ਪੜ੍ਹਾਈ ਵੱਲ। ਜਿਹੜੀ ਹੁਣ ਸਰਕਾਰ ਆਈ ਹੈ, ਉਹ ਸਿਹਤ ਵੱਲ ਵੀ ਦੇਖ ਰਹੀ ਹੈ, ਮੈਡੀਕਲ ਕਾਲਜ ਖੋਲ੍ਹ ਰਹੀ ਹੈ ਇੱਦਾਂ ਦੇ, ਤੇ ਇੱਥੇ ਮਾਫੀਆ ਕੋਈ ਨਹੀਂ ਚੱਲ ਰਿਹਾ। ਪੁਰਾਣੇ ਸਾਬਕਾ ਤੁਸੀਂ ਦੇਖੇ ਹੈ, ਪੰਦਰਾਂ ਸਾਲ ਤੋਂ ਜਿਹੜੇ ਐਮ ਐਲ ਏ ਸੀ, ਉਹ ਇੱਥੇ ਮਾਫੀਆ ਚਲਾਉਂਦੇ ਰਹੇ, ਰੇਤਾ ਮਾਫੀਆ। ਹੁਣ ਕੋਈ ਰੇਤਾ ਮਾਫੀਆ ਨਹੀਂ ਚੱਲ ਰਿਹਾ। ਪਬਲਿਕ ਸਾਈਟ ਹੈ, ਲੋਕਾਂ ਨੂੰ ਸਸਤਾ ਰੇਤਾ ਮਿਲ ਰਿਹਾ। ਨਸ਼ਿਆਂ ਤੇ ਠੱਲ ਪਾਈ ਗਈ ਹੈ। ਮੈਂ ਨਹੀਂ ਕਹਿੰਦਾ ਖਤਮ ਹੋ ਗਏ, ਪਰ ਪੰਜਾਹ ਪਰਸੈਂਟ ਜਿਹੜਾ ਜ਼ਰੂਰ ਘਟੇ।
MLA ਸਾਹਿਬ, ਇੱਕ ਤੁਸੀਂ ਇੱਕ ਵਿਜ਼ਿਟ ਕੀਤਾ ਸੀਗਾ ਇੰਸਟੀਚਿਊਟ 'ਚ, ਤੁਹਾਡੇ ਨਾਲ ਸਿੱਖਿਆ ਮੰਤਰੀ ਸੀਗੇ ਤੇ ਪਹਿਲਾਂ ਡਾਕਟਰ ਬਲਵੀਰ ਸਿਹਤ ਮੰਤਰੀ ਮੈਡੀਕਲ ਕਾਲਜ ਤਬਦੀਲ ਕਰਨ ਨੂੰ ਕਹਿੰਦੇ ਸੀ ਵੀ ਜਿਹੜੀ ਇੰਸਟੀਚਿਊਟ ਆ ਬੇਲੇ ਰੋਡ ਤੇ, ਉਹਦਾ ਕੀ ਸਟੇਟਸ ਹੈ ਜੀ?
ਦੇਖੋ, ਇਹ ਪੁਰਾਣੀਆਂ ਜਿਹੜੀਆਂ ਸਰਕਾਰਾਂ, ਪੁਰਾਣੇ ਇੱਥੇ ਜਿਹੜੇ ਐਮ ਐਲ ਏ ਸੀ, ਉਹਨਾਂ ਦੀ ਸੋਚ ਇੱਕ ਸੀ ਕਿ ਉਹਨਾਂ ਨੂੰ ਪੈਸਾ ਕਿਵੇਂ ਬਣਦਾ। ਉਹਨਾਂ ਦੀ ਸੋਚ ਇਹ ਸੀ, ਉਹ ਇਹ ਨਹੀਂ ਦੇਖਦੇ ਸੀ ਵੀ ਇਹਦੀ ਜ਼ਰੂਰਤ ਹੈ ਕਿ ਨਹੀਂ। ਇੱਕ ਚਿੱਟਾ ਹਾਥੀ ਉਹਨਾਂ ਨੇ ਬੰਨ੍ਹਤਾ। ਪੰਜਾਬ 'ਚ ਚਾਰ ਸੌ, ਸਾਢੇ ਚਾਰ ਸੌ ਦੇ ਕਰੀਬ ਇੰਜੀਨੀਅਰਿੰਗ ਕਾਲਜ ਸੀ, ਜਿਨ੍ਹਾਂ ਚੋਂ ਸੌ ਤੋਂ ਵੱਧ ਬੰਦ ਹੋ ਚੁੱਕੇ ਆ। ਉਹਨਾਂ ਨੇ ਨਾ ਸਮਝੀ ਚ ਇੱਕ ਹੋਰ ਇਹ ਇੰਜੀਨੀਅਰਿੰਗ ਕਾਲਜ ਬਣਾਤਾ ਜਿਹਦੀ ਜ਼ਰੂਰਤ ਨਹੀਂ।
ਇੰਸਟੀਚਿਊਟ ਹੈ, ਪ੍ਰਾਈਵੇਟ ਹੈ ਜੀ, ਸਰਕਾਰੀ ਤਾਂ ਨਹੀਂ ਹੈ।
ਇਹ ਨਹੀਂ, ਟੈਕਨੀਕਲ ਯੂਨੀਵਰਸਿਟੀ ਦਾ, ਹਾਂ, ਇੰਸਟੀਚਿਊਟ ਹੈ।
ਇੰਸਟੀਚਿਊਟ ਦਾ ਬੋਰਡ ਹੈ ਜੀ ਉੱਥੇ। ਹਾਂਜੀ।
ਇੰਸਟੀਚਿਊਟ ਪ੍ਰਾਈਵੇਟ ਵੀ ਹੋ ਸਕਦਾ, ਸਰਕਾਰੀ ਵੀ ਹੋ ਸਕਦਾ।
ਜੀ।
ਇਹ ਇਹ ਇੱਕ ਯੂਨੀਵਰਸਿਟੀ ਹੈਗੀ ਹੈ, ਟੈਕਨੀਕਲ ਯੂਨੀਵਰਸਿਟੀ, ਉਹਦੇ ਅੰਡਰ ਆਉਂਦਾ।
ਜੀ।
ਠੀਕ ਹੈ ਜੀ, ਆਈ ਕੇ ਗੁਜਰਾਲ ਯੂਨੀਵਰਸਿਟੀ।
ਜੀ। ਜੀ। ਜੀ।
ਦੂਸਰੀ ਜਿਹੜੀ ਮੇਨ ਗੱਲ ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਸਾਬਕਾ ਮੁੱਖ ਮੰਤਰੀ ਇੱਥੇ ਰੌਲਾ ਪਾ ਰਹੇ ਨੇ ਵੀ ਇੰਸਟੀਚਿਊਟ ਮੈਂ ਸ਼ੁਰੂ ਕੀਤਾ ਸੀ, ਇਹ ਹੁਣ ਸਰਕਾਰ ਨੇ ਬੰਦ ਕਰ ਦਿੱਤਾ। ਜਦ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਅੱਜ ਦੀ ਨਹੀਂ, ਦਸ ਸਾਲ ਪਹਿਲਾਂ ਵੀ ਕਿਸੇ ਇੰਜੀਨੀਅਰਿੰਗ ਕਾਲਜ ਦੀ ਜ਼ਰੂਰਤ ਹੈ ਨਹੀਂ ਸੀ ਪੰਜਾਬ ਵਿੱਚ, ਲੇਕਿਨ ਉਹਦੇ ਬਾਵਜੂਦ ਉਹਨਾਂ ਨੇ ਆਪਣਾ ਇਹ ਫਾਇਦਾ ਦੇਖਦੇ ਹੋਏ ਵੀ ਉਹਨਾਂ ਨੂੰ ਚਾਰ ਪੈਸੇ ਇਹਦੇ ਚੋਂ ਬਣਦੇ ਸੀ, ਕਿਉਂਕਿ ਬਿਆਲੀ ਏਕੜ ਜਿਹੜੀ ਜ਼ਮੀਨ ਐਕਵਾਇਰ ਹੋਈ, ਕਰੋੜਾਂ ਦਾ ਕਰੋੜਾਂ ਦਾ ਜਿਹੜਾ ਹੈਗਾ ਘਪਲਾ ਹੋਇਆ ਇਹਦੇ 'ਚ।
ਕਰੋੜਾਂ ਰੁਪਏ ਦੀ ਲੱਖਾਂ 'ਚ ਦੇਤੀ।
ਫੇਰ ਇੱਕ ਇੰਜੀਨੀਅਰਿੰਗ ਕਾਲਜ ਬਣਾਇਆ ਗਿਆ ਜਿਹਦੀ ਕਿ ਲੋੜ ਹੈ ਨਹੀਂ ਸੀ।
ਜੀ।
ਲੋੜ ਸੀਗੀ ਕਿ ਮੈਡੀਕਲ ਕਾਲਜ ਬਣ ਜੇ ਤਾਂ ਕਿ ਡਾਕਟਰਾਂ ਦੀ ਸ਼ਾਰਟੇਜ ਬਹੁਤ ਹੈ। ਅੱਜ ਸਰਕਾਰ ਚਾਹੁੰਦੀ ਹੈ ਕਿ ਡਾਕਟਰ ਲਗਾਉਣ, ਪਰ ਡਾਕਟਰ ਅਵੇਲੇਬਲ ਨਹੀਂ ਹੈ। ਡਾਕਟਰ ਡਾਕਟਰਾਂ ਦੀ ਜੇ ਤੁਸੀਂ, ਮੈਂ ਤੁਹਾਨੂੰ ਦੱਸਾਂ, ਸਾਡੇ ਪੰਜਾਬ 'ਚ ਚਾਲੀ ਹਜ਼ਾਰ ਇੰਜੀਨੀਅਰ ਬਣਦੇ ਆ ਘੱਟੋ ਘੱਟ ਹਰ ਹਰ ਸਾਲ, ਔਰ ਡਾਕਟਰ ਸਿਰਫ ਚਾਰ ਜਾਂ ਪੰਜ ਹਜ਼ਾਰ ਬਣਦੇ ਆ। ਚਾਰ ਚਾਰ ਵੀ ਨਹੀਂ ਸ਼ਾਇਦ, ਮੈਂ ਉਹ ਵੀ ਜ਼ਿਆਦਾ ਕਹਿ ਰਿਹਾ, ਮੇਰਾ ਖਿਆਲ ਹੈ ਵੀ ਇਹ ਤੋਂ ਵੱਧ ਨਹੀਂ ਹੁੰਦਾ। ਅੱਜ ਜ਼ਰੂਰਤ ਹੈ ਮੈਡੀਕਲ ਕਾਲਜ ਬਣਾਉਣ ਦੀ ਤੇ ਸਾਡੀ ਸਰਕਾਰ ਨੇ ਨਵੇਂ ਮੈਡੀਕਲ ਕਾਲਜ ਸ਼ੁਰੂ ਕੀਤੇ। ਇੰਜੀਨੀਅਰਿੰਗ ਕਾਲਜ ਦੀ ਜ਼ਰੂਰਤ ਨਹੀਂ ਹੈ। ਇਹ ਚਿੱਟਾ ਹਾਥੀ ਉਹਨਾਂ ਨੇ ਇੱਥੇ ਬੰਨ੍ਹਤਾ ਹੈ।
ਇਹ ਹੋ ਸਕਦਾ ਮੈਡੀਕਲ 'ਚ ਤਬਦੀਲ ਹੋ ਸਕਦਾ ਹੈ?
ਇਹ ਮੈਂ ਕੋਸ਼ਿਸ਼ ਕਰ ਰਿਹਾ ਕੋਸ਼ਿਸ਼ ਕਰ ਰਿਹਾ ਪਰ ਇਹ ਡਿਪੈਂਡ ਕਰਦਾ ਵੀ ਕਿਉਂ ਤੁਸੀਂ ਕਿਹਾ ਵੀ ਇੱਕ ਇੱਕ ਯੂਨੀਵਰਸਿਟੀ ਪ੍ਰਾਈਵੇਟ ਯੂਨੀਵਰਸਿਟੀ ਦਾ ਹੈਗਾ, ਉਹ ਉਹ ਸਰਕਾਰ ਨੂੰ ਦਿੰਦੀ ਹੈ ਕਿ ਨਹੀਂ, ਇਹ ਮੈਂ ਕਹਿ ਨਹੀਂ ਸਕਦਾ।
ਜੀ। ਠੀਕ ਹੈ ਜੀ।
ਪਰ ਮੇਰੀ ਕੋਸ਼ਿਸ਼ ਹੈ ਕਿ ਜਿਹੜੀ ਚੀਜ਼ ਦੀ ਜ਼ਰੂਰਤ ਹੈ ਅਸੀਂ ਉਹ ਬਣਾਈਏ, ਉਹ ਨਾ ਬਣਾਈਏ ਜਿਹੜੀ ਪਹਿਲਾਂ ਹੀ ਸਾਡੇ ਕੋਲ ਬਹੁਤਾਤ ਹੈ। ਸੋ ਅੱਜ ਇਸ ਤੋਂ ਬਾਅਦ ਇੱਕ ਹੋਰ ਵੀ ਉਹਨਾਂ ਨੇ ਸ਼ੋਸ਼ਾ ਛੱਡਿਆ ਹੋਇਆ ਇੱਥੇ ਕਿ ਮੈਂ ਪੁਲ ਪੁਲ ਪਾਸ ਕਰ ਗਿਆ ਸੀ, ਹੁਣ ਦੀਆਂ ਸਰਕਾਰਾਂ ਨੇ ਜਿਹੜਾ ਬਿੱਲਾ ਪਨਿਆਲੀ ਪੁਲ ਰੋਕਤਾ। ਮੈਂ ਅੱਜ ਸਾਰੀ ਪਬਲਿਕ ਨੂੰ ਦੱਸਣਾ ਚਾਹੁੰਦਾ, ਆਪਣੇ ਹਲਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਕਿ ਇਸ ਜਿਹੜੇ ਪੁਲ ਦੀ ਉਹ ਸਾਬਕਾ ਮੁੱਖ ਮੰਤਰੀ ਗੱਲ ਕਰਦੇ ਆ, ਉਹਦੇ ਲਈ ਇੱਕ ਇੰਚ ਵੀ ਜਗ੍ਹਾ ਐਕਵਾਇਰ ਨਹੀਂ ਉਹਨਾਂ ਨੇ ਕੀਤੀ। ਜਦ ਜਗ੍ਹਾ ਹੀ ਨਹੀਂ ਐਕਵਾਇਰ ਹੋਈ ਤਾਂ ਪੁਲ ਕਿੱਥੋਂ ਬਣ ਜਾਏਗਾ? ਉਹਨਾਂ ਨੇ ਇੱਕ ਸ਼ੋਸ਼ੇਬਾਜ਼ੀ ਕੀਤੀ ਸੀ, ਉੱਥੇ ਲਿਆ ਕੇ ਸਮਾਨ ਰੱਖਤਾ ਸੀ, ਮਸ਼ੀਨਾਂ ਰੱਖਤੀਆਂ, ਨੀਂਹ ਪੱਥਰ ਲਾਤਾ ਵੀ ਉਹਦੀ ਉਹਦਾ ਉਦਘਾਟਨ ਹੋ ਗਿਆ। ਸੋ ਉਹ ਸ਼ੋਸ਼ੇਬਾਜ਼ੀਆਂ ਲਈ ਮਸ਼ਹੂਰ ਹੈ। ਤੇ ਹੁਣ ਪਹਿਲਾਂ ਵੀ ਉਹ ਭਦੌੜ ਤੋਂ ਭੱਜੇ, ਹੁਣ ਜਲੰਧਰ ਚਲੇ ਗਏ।
ਤੇ ਠੀਕ ਹੈ।
ਐਮਐਲਏ ਸਾਹਿਬ, ਇਹ ਇਹ ਜਿਹੜਾ ਕੇਂਦਰ ਦਾ ਇੱਕ ਸਤਲੁਜ ਦਰਿਆ ਹੈ, ਕੇਂਦਰ ਦੇ ਅੰਡਰ ਆਉਂਦਾ ਹੈ। ਜਦੋਂ ਇਹਦੇ ਪੁਲ ਤੇ ਲੱਗਣਾ ਤਾਂ ਕੇਂਦਰ ਦੀ ਮਨਜ਼ੂਰੀ ਜ਼ਰੂਰੀ ਨਹੀਂ ਜੀ?
ਮੇਰਾ ਦੇਖੋ, ਮੈਂ ਇਹਦੇ ਬਾਰੇ ਮੈਂ ਕਿਉਂਕਿ ਮੈਨੂੰ ਇੰਨੀ ਇਸ ਬਾਰੇ ਨੌਲੇਜ ਨਹੀਂ, ਪਰ ਮੇਰਾ ਖਿਆਲ ਨਹੀਂ ਸਟੇਟ ਵੀ ਬਣਾ ਸਕਦੀ ਹੈ,
ਬਣਾ ਸਕਦੀ ਹੈ।
ਸਰ, ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਕੀ ਐਕਸ਼ਨ ਲੈ ਰਹੇ?
ਬਣਾ ਸਕਦੀ ਹੈ। ਕੋਈ ਐਨ ਓ ਸੀ ਦੀ ਐਡੀ ਲੋੜ ਨਹੀਂ ਹੈਗੀ। ਪਹਿਲਾਂ ਵੀ ਰਾਹੋਂ ਦਾ ਬਣਿਆ
ਤੁਸੀਂ ਵਿਧਾਨ ਤੁਸੀਂ ਵਿਧਾਨ ਸਭਾ ਦਾ ਇੱਕ ਸਵਾਲ ਚੱਕਿਆ ਸੀ ਸਤਲੁਜ ਦਰਿਆ ਦਾ, ਉਹ ਕਿੱਥੇ ਸਟੇਟਸ ਹੈ ਜੀ?
ਚੁੱਕਿਆ। ਦੇਖੋ, ਮੈਂ ਚੁੱਕਿਆ ਸੀ, ਦੋ ਵਾਰੀ ਚੁੱਕਿਆ, ਔਰ ਮੈਂ ਹਰ ਵਾਰੀ ਇਹੀ ਕੋਸ਼ਿਸ਼ ਕਰਦਾ ਕਿ ਜਲਦ ਤੋਂ ਜਲਦ ਇਹ ਪੁਲ ਬਣੇ, ਲੇਕਿਨ ਮੈਂ ਹਾਲੇ ਤੱਕ ਆਪਣੇ ਇਲਾਕਾ ਨਿਵਾਸੀਆਂ ਨੂੰ ਵਾਅਦਾ ਨਹੀਂ ਕੀਤਾ, ਕਿਉਂਕਿ ਮੈਂ ਝੂਠਾ ਵਾਅਦਾ ਨਹੀਂ ਕਰਦਾ। ਮੈਂ ਕੋਸ਼ਿਸ਼ ਕਰ ਰਿਹਾ ਕਿ ਇਹ ਪੁਲ ਵੀ ਬਣ ਜੇ ਤੇ ਇਹ ਜਿਹੜੀ ਟੈਕਨੀਕਲ ਯੂਨੀਵਰਸਿਟੀ ਹੈ, ਇਹਨੂੰ ਇੱਕ ਮੈਡੀਕਲ ਕਾਲਜ ਬਣਵਾ ਦੇ।
ਠੀਕ ਹੈ।
ਸਰ, ਇੱਕ ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਤੁਸੀਂ ਕੀ ਐਕਸ਼ਨ ਲੈ ਰਹੇ ਹੋ?
ਇਹ ਦੇਖ ਸਕਦੇ ਹੋ ਤੁਸੀਂ ਐਮਐਲਏ ਡਾਕਟਰ ਚਰਨਜੀਤ ਵੱਲੋਂ ਜੋ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਨਾਲ ਲੈ ਕੇ ਹਸਪਤਾਲ ਦਾ ਮੀਟਿੰਗ ਕੀਤੀ ਜਾ ਰਹੀ ਹੈ ਤੇ ਵੱਡਾ ਜੋ ਇਕੱਠ ਆ ਤੁਸੀਂ ਦੇਖ ਸਕਦੇ ਹੋ ਚਮਕੌਰ ਸਾਹਿਬ ਦੇ ਸਰਕਾਰੀ ਹਸਪਤਾਲ 'ਚ ਐਮਐਲਏ ਡਾਕਟਰ ਚਰਨਜੀਤ ਪਹੁੰਚੇ ਹੋਏ ਨੇ ਤੇ ਹਸਪਤਾਲ ਦੇ ਵਿੱਚ ਉਹਨਾਂ ਵੱਲੋਂ ਮਰੀਜ਼ਾਂ ਨੂੰ ਵੀ ਪੁੱਛਿਆ ਗਿਆ ਕਿ ਕਿਸੇ ਤਰ੍ਹਾਂ ਦੀ ਕੋਈ ਦਵਾਈ ਦੀ ਘਾਟ ਜਾਂ ਕਿਸੇ ਹੋਰ ਤਰ੍ਹਾਂ ਦੀ ਕੋਈ ਘਾਟ ਆ ਤਾਂ ਉਹਨਾਂ ਨੂੰ ਦੱਸਿਆ ਜਾਵੇ।
ਏਅਰਪੋਰਟ ਤੇ ਚਲੇ ਗਏ ਹੋਏ ਬੱਚੇ ਬਾਹਰ ਗਏ ਹੋਏ। ਨਹੀਂ, ਕੋਈ ਐਸੀ ਗੱਲ ਨਹੀਂ ਹੈ ਕਿਸੇ ਉੱਥੇ।
ਐਮ ਵੱਡੇ ਦੇਰ ਤੱਕ ਐਮਐਲਏ ਸਾਹਿਬ ਵੱਲੋਂ ਚਮਕੌਰ ਸਾਹਿਬ ਦੇ ਸਰਕਾਰੀ ਹਸਪਤਾਲ ਦੇ ਵਿੱਚ ਦੌਰਾ ਕੀਤਾ ਗਿਆ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਤੁਹਾਨੂੰ ਬਿਲਡਿੰਗ ਵੀ ਦਿਖਾਵਾਂਗੇ, ਜਿੱਥੇ ਬਿਲਡਿੰਗ ਦੇ ਵਿੱਚ ਕੰਸਟਰਕਸ਼ਨ ਦਾ ਪਿਛਲੇ ਇੱਕ ਸਾਲ ਤੋਂ ਕੰਮ ਚੱਲ ਰਿਹਾ, ਪਰੰਤੂ ਤਿੰਨ ਕਰੋੜ ਚੌਦਾਂ ਲੱਖ ਦੀ ਜੋ ਨਵੀਂ ਐਕਵਾਇਰ ਹੈ, ਉਸ ਤੋਂ ਬਾਅਦ ਹੀ ਇਸ ਨੂੰ ਪੂਰਾ ਕੀਤਾ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਇਹ ਸਰਕਾਰੀ ਹਸਪਤਾਲ ਹੈ ਜੋ ਚੌਦਾਂ ਕਰੋੜ ਦੀ ਲਾਗਤ ਨਾਲ ਬਣ ਕੇ ਤਿਆਰ ਹੋ ਚੁੱਕਿਆ ਹੈ ਤੇ ਫੰਡਾਂ ਦੀ ਜੋ ਕਿ ਸਰਕਾਰ ਵੱਲੋਂ, ਪਿਛਲੀ ਸਰਕਾਰ ਵੱਲੋਂ ਇਸ ਨੂੰ ਜਾਰੀ ਕੀਤਾ ਸੀ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ, ਜਿਹਦੇ ਵਿੱਚ ਚੌਦਾਂ ਕਰੋੜ ਮਨਜ਼ੂਰ ਹੋਇਆ ਸੀ, ਜਿਸ ਦੇ ਵਿੱਚ ਇੱਕ ਬੇਸਮੈਂਟ ਬਣਾਈ ਗਈ। ਬੇਸਮੈਂਟ ਤੋਂ ਬਣਾਉਣ ਤੋਂ ਬਾਅਦ ਸਰਕਾਰ ਨੇ ਕੁਝ ਫੰਡ ਜਾਰੀ ਕੀਤੇ ਸੀ ਤੇ ਦੁਬਾਰਾ ਹੁਣ ਤਿੰਨ ਕਰੋੜ ਚੌਦਾਂ ਲੱਖ ਰੁਪਏ ਇਸ ਦੁਆ ਇਹ ਹਸਪੀਟਲ ਨੂੰ ਚਾਲੂ ਕਰਨ ਦੇ ਲਈ ਫੰਡਾਂ ਦੀ ਘਾਟ ਹੋਣ ਕਾਰਨ ਇਹਦੇ ਵਿੱਚ ਕੰਮ ਰੁਕਿਆ ਹੋਇਆ ਸੀ ਤੇ ਜਿਸ ਦੇ ਲਈ ਅੱਜ ਐਮਐਲਏ ਡਾਕਟਰ ਚਰਨਜੀਤ ਪ੍ਰਸ਼ਾਸਨਿਕ ਅਧਿਕਾਰੀ ਤੇ ਸਿਹਤ ਵਿਭਾਗ ਦੇ ਅਧਿਕਾਰੀ ਤੇ ਠੇਕੇਦਾਰ ਦੇ ਨਾਲ ਗੱਲਬਾਤ ਕਰ ਰਹੇ ਤੇ ਉਹਨਾਂ ਨੇ ਦੱਸਿਆ ਕਿ ਤਿੰਨ ਕਰੋੜ ਚੌਦਾਂ ਲੱਖ ਰੁਪਏ ਦੀ ਰਿਕੁਆਇਰਮੈਂਟ ਹੈ ਤੇ ਕੰਮ ਦੁਬਾਰਾ ਤਾਂ ਹੀ ਸ਼ੁਰੂ ਹੋ ਸਕਦਾ, ਜਿਹਦੇ ਲਈ ਉਹਨਾਂ ਨੇ ਅਧਿਕਾਰੀਆਂ ਨੂੰ ਫੋਨ ਕੀਤਾ ਤੇ ਵਿਦਇਨ ਵੀਕ ਦੇ ਵਿੱਚ ਇਹ ਪੈਸੇ ਜਾਰੀ ਹੋਣ ਦੀ ਸੰਭਾਵਨਾ ਵਿਅਕਤ ਕੀਤੀ ਗਈ ਹੈ। ਲਾਈਵ ਤਸਵੀਰਾਂ Daily news ਸ਼੍ਰੀ ਚਮਕੌਰ ਸਾਹਿਬ ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ ਤੁਸੀਂ ਦੇਖ ਰਹੇ ਹੋ। ਦੇਖ ਸਕਦੇ ਹੋ ਹਸਪਤਾਲ ਇਹ ਸਰਕਾਰੀ ਚੌਦਾਂ ਕਰੋੜ ਦੀ ਲਾਗਤ ਨਾਲ ਬਣੇ ਇਸ ਹਸਪਤਾਲ ਦਾ ਇਹ ਕੰਮ ਰੁਕਣ ਦੇ ਨਾਲ ਮਰੀਜ਼ ਕਾਫੀ ਪਰੇਸ਼ਾਨ ਨੇ ਤੇ ਚਮਕੌਰ ਸਾਹਿਬ ਹਸਪਤਾਲ ਵਿੱਚ ਡਰਾਈਵਰ ਦੀ ਘਾਟ ਹੋਣ ਕਾਰਨ ਜੋ ਕਿ ਮਰੀਜ਼ ਪਰੇਸ਼ਾਨ ਹੋ ਰਹੇ ਸਨ, ਜਿਸ ਦੇ ਲਈ ਉਹਨਾਂ ਵੱਲੋਂ ਇਸ ਦੇ ਵਿੱਚ ਇੱਕ ਤਿੰਨ ਕਰੋੜ ਚੌਦਾਂ ਲੱਖ ਦਾ ਵਾਧਾ ਕੀਤਾ ਗਿਆ ਜਲਦੀ ਆਉਣ ਦੇ ਨਾਲ ਤੇ ਇੱਕ ਉਹਨਾਂ ਨੇ ਕਿਹਾ ਡਰਾਈਵਰ ਨੂੰ ਜਲਦੀ ਮੁਹੱਈਆ ਕਰਾਇਆ ਜਾਵੇਗਾ ਤੇ ਤਨਖਾਹ ਨਾ ਮਿਲਣ ਕਾਰਨ ਡਰਾਈਵਰ ਨੇ ਨੌਕਰੀ ਤੋਂ ਅਸਤੀਫਾ ਦਿੱਤਾ ਹੋਇਆ ਸੀ। ਤੇ ਨਾਲ ਹੀ ਉਹਨਾਂ ਨੇ ਦਰਿਆ ਸਤਲੁਜ ਦੀ ਗੱਲ ਕੀਤੀ ਹੈ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਸਵਾਲ ਉਠਾਏ ਗਏ ਆ। ਲਾਈਵ ਤਸਵੀਰਾਂ Daily news ਸ਼੍ਰੀ ਚਮਕੌਰ ਸਾਹਿਬ ਤੋਂ ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ ਹਾਜ਼ਰ ਹੈ ਜੀ।